ਹਾਂਜੀ, ਆਪਾਂ ਬਣਾਇਆ ਪੋਹਾ ਤੇ ਆਪਾਂ ਪੋਹੇ ਦੇ ਵਿੱਚ ਕੀ ਕੀ ਚੀਜ਼ਾਂ ਐਡ ਕੀਤੀਆਂ, ਇਹ ਤੁਹਾਨੂੰ ਆਪਾਂ ਦੱਸ ਰਹੇ ਹਾਂ। ਤੁਸੀਂ ਬਣੇ ਰਹੋ ਮੇਰੇ ਵੀਡੀਓ ਦੇ ਨਾਲ। ਜੋ ਜੋ ਆਪਾਂ ਇਹਦੇ ਵਿੱਚ ਐਡ ਕੀਤਾ ਜਾਂ ਕਰਾਂਗੇ, ਤੁਹਾਨੂੰ ਸਾਰਾ ਹੀ ਚੀਜ਼ ਆਪਾਂ ਦਿਖਾਵਾਂਗੇ। ਤੇ ਆਪਾਂ ਇਹਦੇ 'ਚ ਪਾ ਰਹੇ ਹੁਣ ਮੂੰਗਫਲੀ ਵੀ ਅੱਛੀ ਲੱਗਦੀ ਹੈ ਮੈਨੂੰ ਤਾਂ, ਮੂੰਗਫਲੀ ਬਹੁਤ ਅੱਛੀ ਲੱਗਦੀ ਹੈਗੀ ਤੇ ਅੱਛੀ ਹੁੰਦੀ ਹੈ ਮੂੰਗਫਲੀ। ਸਰਦੀਆਂ ਦੇ ਵਿੱਚ ਤਾਂ ਬਹੁਤ ਹੀ ਜ਼ਿਆਦਾ ਤੁਸੀਂ ਦੇਖਿਆ ਕਿ ਜਗ੍ਹਾ ਜਗ੍ਹਾ ਦੇ ਵਿੱਚ ਬਣੇ ਹੁੰਦੇ ਨੇ ਮੂੰਗਫਲੀ ਲਈ। ਇਹ 'ਚ ਪਾਵਾਂਗੇ ਆਪਾਂ ਸੇਮ। ਅਗਰ ਤੁਹਾਡੇ ਕੋਲੇ ਸੇਮ ਨਹੀਂ ਤਾਂ ਕੋ ਤਾਂ ਵੀ ਕੋਈ ਗੱਲ ਨਹੀਂ, ਨਿੰਬੂ ਪਾਓ, ਪਨੀਰ ਵੀ ਤੁਸੀਂ ਇਹਦੇ ਵਿੱਚ ਐਡ ਕਰ ਸਕਦੇ ਹੋ। ਤੁਹਾਡੇ ਕੋਲੇ ਪਨੀਰ ਹੈ, ਮੇਰੇ ਕੋਲੇ ਹੈ ਪਨੀਰ, ਤਾਂ ਮੈਂ ਇਹਦੇ ਵਿੱਚ ਥੋੜਾ ਐਡ ਕਰਾਂਗੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਧੰਨਵਾਦ, ਮਿਹਰਬਾਨੀ। ਬਣੇ ਰਹੋ Kamaljit Kitchen and vlog ਦੇ ਨਾਲ। ਆਪਾਂ ਬਣਾਉਣ ਜਾ ਰਹੇ ਹਾਂ ਜੀ dry fruit poha. Dry fruit poha ਤੁਸੀਂ ਬਹੁਤ ਖਾਧਾ ਹੋਏਗਾ, ਪਰ ਆਪਾਂ ਜੋ ਬਣਾਉਣ ਜਾ ਰਹੇ ਹਾਂ, ਆਪਾਂ ਡਰਾਈ ਫਰੂਟ ਪੋਹਾ ਬਣਾਉਣ ਜਾ ਰਹੇ ਹਾਂਗੇ। ਤੇ ਤੁਸੀਂ ਵੀ ਖਾਧਾ ਹੋਏਗਾ, ਇਹ ਨਹੀਂ ਮੈਂ ਕਹਿ ਰਹੀ ਕਿ ਤੁਸੀਂ ਨਹੀਂ ਖਾਧਾ, ਪਰ ਬਹੁਤ ਖਾਧਾ ਹੋਏਗਾ। ਪਰ ਆਪਾਂ ਆਪਣੇ ਤਰੀਕੇ ਨਾਲ ਬਣਾਵਾਂਗੇ, ਹਰ ਇੱਕ ਦਾ ਤਰੀਕਾ ਆਪੋ ਆਪਣਾ ਹੁੰਦਾ। ਜੋ ਕਿ ਮੈਂ ਇੱਕ ਕੌਲੀ ਪੋਹੇ ਦੀ ਲਈ ਹੈ, ਇਹ ਆਪਣੀ ਕੌਲੀ ਨਾਪ ਲਈ ਹੈ। ਤੁਸੀਂ ਬਹੁਤ ਵਾਰ ਦੇਖਿਆ, ਹਰ ਚੀਜ਼ ਦਾ ਨਾਪ ਆਪਾਂ ਇਹਦੇ ਨਾਲ ਲੈਂਦੇ ਹਾਂ। ਇੱਕ ਪਿਆਜ਼ ਕੱਟਿਆ, ਨਾਲ ਆਪਾਂ ਕੜ੍ਹੀ ਪੱਤਾ ਲਿਆ, ਆਲੂ ਪਾਇਆ ਉਬਲਿਆ ਹੋਇਆ, ਇੱਕ ਹਰੀ ਮਿਰਚ, ਅੱਧਾ ਆਪਾਂ ਟਮਾਟਰ ਲਿਆ, ਨਾਲ ਲਈ ਜੀ ਆਪਾਂ ਨੇ ਮੂੰਗਫਲੀ। ਇਹ ਕੌਲੀ ਮੈਨੂੰ ਬਹੁਤ ਸੋਹਣੀ ਲੱਗੀ ਹੈ, ਮੈਨੂੰ ਕਿਸੇ ਚੀਜ਼ ਦੇ ਨਾਲ ਮਿਲੀ। ਤੋ ਮੂੰਗਫਲੀ ਲਈ ਆ ਆਪਾਂ, ਅੱਠ ਤੋਂ ਦਸ ਬਦਾਮ ਲਏ ਆ ਤੇ ਥੋੜਾ ਜਿਹਾ ਆਪਾਂ ਨਾਰੀਅਲ ਲਿਆ ਵਾ। ਆਪਾਂ ਇਹ ਚੀਜ਼ਾਂ ਪਾਵਾਂਗੇ। ਇੱਕ ਤੁਹਾਨੂੰ ਹੋਰ ਚੀਜ਼ ਦਿਖਾਉਣੀ ਆ ਜੋ ਕਿ ਮੈਂ ਲੈ ਕੇ ਆਈ ਆ ਚੁੱਲ੍ਹੇ ਵਾਸਤੇ, ਹੈ ਨਾ। ਤਾਂ ਇਹ ਚੀਜ਼ ਮੇਰੀ ਚੁੱਲ੍ਹੇ ਦੇ ਉੱਪਰ, ਤਾਂ ਮੈਂ ਇਹਨੂੰ ਭਾਈ ਨੂੰ ਪੁੱਛਿਆ ਕਿ ਇਹਨੂੰ ਕਹਿੰਦੇ ਕੀ ਆ, ਤੇ ਇਹ ਵੀ ਦੱਸ ਦੇ ਜਰਾ। ਤਾਂ ਪਰ ਆਪਾਂ ਤਾਂ ਗੈਸ ਸੇਫਟੀ ਹੀ ਨਾਮ ਰੱਖਿਆ, ਗੈਸ ਸੇ ਗੈਸ ਸੇਫਟੀ ਬਹੁਤ ਵਧੀਆ ਚੀਜ਼ ਹੈ ਇਹ। ਤਾਂ ਤੁਸੀਂ ਦੇਖਿਓ, ਇਹਦੇ ਚਾਰ ਚੁਫੇਰੇ ਗੈਸ ਨਹੀਂ ਨਿਕਲੇਗੀ, ਨਾ ਹੀ ਆਪਣਾ ਭਾਂਡਾ ਇਹਦੇ ਉੱਪਰੋਂ ਖਿਸਕੇਗਾ। ਤੇ ਆਪਾਂ ਹੁਣ ਬਣਾ ਰਹੇ ਹਾਂ। ਇਹ ਮੈਂ ਤੁਹਾਨੂੰ ਵੈਸੇ ਮਸ਼ਹੂਰੀ ਲਈ ਨਹੀਂ, ਇਹ ਮੈਂ ਸਿਰਫ ਤੁਹਾਨੂੰ ਦੱਸ ਰਹੀ ਹਾਂ ਕਿ ਲੈ ਕੇ ਆਈ ਹਾਂ, ਤੁਸੀਂ ਵੀ ਭੈਣਾਂ ਲਿਆਇਆ ਕਰੋ। ਚੁੱਲ੍ਹੇ ਦੇ ਉੱਪਰ ਆਪਣਾ ਭਾਂਡਾ ਕੋਈ ਖਿਸਕਦਾ ਨਹੀਂ। ਮੇਨ ਚੀਜ਼ ਕਿ ਗੈਸ ਬਾਹਰ ਨਹੀਂ ਨਿਕਲਦੀ, ਕਿਸੇ ਸਾਈਡ ਦੀ ਗੈਸ ਬਾਹਰ ਨਹੀਂ ਨਿਕਲੇਗੀ, ਅੱਧੇ ਸਮੇਂ ਦੇ ਵਿੱਚ ਆਪਣੀ ਚੀਜ਼ ਤਿਆਰ ਹੋ ਜਾਂਦੀ ਹੈਗੀ। ਆਓ ਤੁਹਾਨੂੰ ਦੱਸਦੇ ਹਾਂ ਵੀ ਆਪਾਂ ਪੋਹਾ ਕਿੱਦਾਂ ਬਣਾਉਣੇ ਆ। ਪਹਿਲਾਂ ਆਪਾਂ ਇਹਨੂੰ ਪੋਹੇ ਨੂੰ ਨਾ ਮੈਂ ਸਿਰਫ ਪੰਜ ਮਿੰਟ ਲਈ ਇਹਨੂੰ ਪਹਿਲਾਂ ਮੈਨੂੰ ਵਾਸ਼ ਕਰਾਂਗੀ। ਵਾਸ਼ ਕਰਨ ਤੋਂ ਬਾਅਦ, ਧੋਣ ਤੋਂ ਬਾਅਦ ਪੰਜ ਮਿੰਟ ਲਈ ਮੈਂ ਜ਼ਰੂਰ ਇਹਨੂੰ ਪਾਣੀ ਦੇ ਵਿੱਚ ਡਿਪ ਕਰਾਂਗੀ। ਕੜਾਹੀ ਗੈਸ ਦੇ ਉੱਪਰ ਧਰ ਦਿੱਤੀ ਹੈ ਤੇ ਇਹਦੇ ਵਿੱਚ ਪਾਵਾਂਗੀ ਮੈਂ ਸਰ੍ਹੋਂ ਦਾ ਤੇਲ, ਕਿਉਂਕਿ ਸਰ੍ਹੋਂ ਦੇ ਤੇਲ ਦੇ ਵਿੱਚ ਬਹੁਤ ਟੇਸਟੀ ਬਣਦਾ। ਤੁਸੀਂ ਕਦੇ ਵੀ ਸਬਜ਼ੀ ਨੂੰ ਤੜਕਾ ਲਾਉਂਦੇ ਹੋ ਜਾਂ ਕਿਤੇ ਵੀ ਕਰਦੇ ਹੋ ਤਾਂ ਇਹ ਬਹੁਤ ਟੇਸਟੀ ਬਣੇਗਾ। ਤੇ ਜੋ ਮੈਂ ਲਿਆਂਦਾ ਸੀਗਾ ਇਹ ਗੈਸ ਵਾਚ ਆਪਣਾ ਗੈਸ ਬਚਣ ਵਾਲਾ ਹੀ ਕਹਿ ਦਿੰਦੀ ਹੁੰਦੀ ਹਾਂ, ਵਾਕਈ ਸੇਫਟੀ ਹੈ, ਗੈਸ ਸੇਫਟੀ ਹੈਗੀ। ਤੇ ਵਿੱਚ ਗੈਸ ਬਹੁਤ ਘੱਟ ਬਾਹਰ ਨਿਕਲਦਾ। ਤੇ ਆਪਾਂ ਇਹ 'ਚ ਪਾਵਾਂਗੇ ਸਰ੍ਹੋਂ ਦਾ ਤੇਲ ਥੋੜ੍ਹਾ ਜਿਹਾ। ਲਓ ਜੀ, ਸਰ੍ਹੋਂ ਦਾ ਤੇਲ ਪਾ ਲਿਆ।
ਤੇ ਥੋੜਾ ਆਪਣਾ ਗਰਮ ਹੋ ਜਾਏਗਾ। ਤੁਸੀਂ ਮੈਨੂੰ ਵੀ ਦੱਸਿਆ ਕਰੋ ਕਿ ਤੁਸੀਂ ਕਿਸ ਤਰੀਕੇ ਦੇ ਨਾਲ ਬਣਾਉਣੇ ਆ। ਤਾਂ ਮੈਂ ਸੱਚ ਗੱਲ, ਅੱਜ ਮੈਂ ਝੂਠ ਨਹੀਂ ਬੋਲਾਂਗੀ, ਮੈਂ ਫਸਟ ਵਾਰੀ ਬਣਾਉਣ ਲੱਗੀ ਆ। ਕਿਸ ਤਰ੍ਹਾਂ ਦਾ ਬਣੇਗਾ ਇਹ ਤਾਂ ਤੁਸੀਂ ਹੀ ਦੱਸਣਾ ਮੈਨੂੰ, ਪਰ ਮੈਨੂੰ ਤਾਂ ਚੰਗੀ ਲੱਗਦੀ ਆਪਣੀ ਚੀਜ਼ ਬਣਾਈ ਹੋਈ। ਗੈਸ ਇਹਦੇ ਉੱਪਰ ਆਪਾਂ ਰੱਖ ਦਿੱਤਾ। ਬਹੁਤ ਜਲਦੀ ਚੀਜ਼ ਬਣਦੀ ਹੈ ਇਹਦੇ ਨਾਲ, ਮੈਨੂੰ ਬੜੀ ਖੁਸ਼ੀ ਹੋਈ ਕਿ ਇਹ ਚੀਜ਼ ਜਲਦੀ ਤਿਆਰ ਹੁੰਦੀ ਹੈ ਇਹਦੇ ਨਾਲ। ਸਭ ਤੋਂ ਪਹਿਲਾਂ ਮੈਂ ਮੂੰਗਫਲੀ ਲਵਾਂਗੀ, ਕਿਉਂਕਿ ਥੋੜਾ ਜਿਹਾ ਗਰਮ ਹੋਣ ਤੇ ਮੈਂ ਇਹ 'ਚ ਮੂੰਗਫਲੀ ਪਾਵਾਂਗੀ। ਤੇਲ ਹੋ ਗਿਆ ਗਰਮ ਤੇ ਆਪਾਂ ਹੁਣ ਇਹਦੇ ਵਿੱਚ ਪਾਵਾਂਗੇ ਮੂੰਗਫਲੀ। ਮੈਂ ਮੂੰਗਫਲੀ ਬਿਨਾਂ ਫਰਾਈ ਕੀਤੇ ਨਹੀਂ ਪਾਵਾਂਗੀ, ਕਿਉਂਕਿ ਕੱਚੀ ਜਿਹੀ ਮੂੰਗਫਲੀ ਅੱਛੀ ਨਹੀਂ ਲੱਗਦੀ। ਥੋੜਾ ਹਲਕਾ ਫਰਾਈ ਕਰ ਲੈਂਦੇ ਆਪਾਂ, ਸਰੋਂ ਦੇ ਤੇਲ 'ਚ ਹੀ ਮੈਂ ਫਰਾਈ ਕਰ ਰਹੀ ਹਾਂ। ਗੈਸ ਆਪਾਂ ਕੀਤੀ ਥੱਲੇ ਫੁੱਲ ਗੈਸ ਕਰ ਲਈ ਹੈ, ਕਿਉਂਕਿ ਜਲਦੀ ਬਣ ਜਾਏਗਾ। ਜੇ ਆਪਾਂ ਹਾਂ ਸਲੋ ਤੇ ਰੱਖਾਂਗੇ ਤਾਂ ਉਹ ਆਪਣਾ ਨਹੀਂ ਹੋਏਗਾ, ਮਤਲਬ ਕਿ ਜਲਦੀ ਨਹੀਂ ਬਣੇਗਾ। ਮੈਨੂੰ ਜਲਦੀ ਬਣਾਉਣ ਦੀ ਹੈ ਕਿ ਮੈਂ ਬਣਾਵਾਂ ਤੇ ਤੋਂ ਭੈਣਾਂ ਨੂੰ ਦੱਸਾਂ ਕਿ ਬੱਚੇ ਖਾਣ, ਹਨਾ। ਵੈਸੇ ਭੈਣਾਂ ਮੇਰੀਆਂ ਬਹੁਤ ਸਿਆਣੀਆਂ ਨੇ, ਖਵਾਉਂਦੀਆਂ ਹੀ ਆ ਬੱਚਿਆਂ ਨੂੰ, ਬਹੁਤ ਬਣਾ ਬਣਾ ਕੇ ਖਵਾਉਂਦੀਆਂ। ਆਪਾਂ ਨੇ ਇਹਨੂੰ ਇੱਕ ਪਲੇਟ ਦੇ ਵਿੱਚ ਕੱਢ ਲੈਣਾ ਵਾ। ਤੁਸੀਂ ਸਰ੍ਹੋਂ ਦੇ ਤੇਲ ਦੇ ਵਿੱਚ ਸਬਜ਼ੀ ਦਾ ਤੜਕਾ ਲਾਓ, ਦਾਲ ਦਾ ਲਾਓ, ਤਾਂ ਬਹੁਤ ਟੇਸਟ ਆਉਂਦਾ। ਪੁਰਾਣੇ ਜਿਹੜੇ ਬਜ਼ੁਰਗ ਸੀ ਨਾ, ਉਹ ਕੁੱਜੇ ਦੇ ਵਿੱਚ ਦਾਲ ਬਣਾਉਂਦੇ ਹੁੰਦੇ ਸੀਗੇ, ਤਾਂ ਉਹਦੇ ਦਾਲ ਦਾ ਟੇਸਟ ਹੁੰਦਾ ਸੀ, ਕਿਉਂਕਿ ਉਹ ਹਾਰਿਆਂ ਦੇ ਵਿੱਚ ਦਾਲ ਰਹਿੰਦੀ। ਉਹਨਾਂ ਨੇ ਕਹਿਣਾ ਜੀ ਲਓ ਇਹ ਬੱਗਾਂ ਵੇਲਾ ਹੋ ਗਿਆ। ਬੱਗਾਂ ਵੇਲਾ ਮਤਲਬ ਕਿ ਜਦੋਂ ਗਾਈਆਂ ਛੱਡਦੇ ਹੁੰਦੇ ਤਿੰਨ ਚਾਰ ਵਜੇ ਨਾਲ ਦੋ ਵਜੇ ਦਾ ਵੀ ਹੁੰਦਾ ਟਾਈਮ। ਤਾਂ ਉਹਨਾਂ ਨੇ ਆਪਾਂ ਹੁਣ ਸਲੋ ਕਰਾਂਗੇ ਗੈਸ, ਤੇ ਇਹਦੇ ਵਿੱਚ ਸਭ ਤੋਂ ਪਹਿਲਾਂ ਮੈਂ ਪਾਵਾਂਗੀ ਰਾਈ। ਰਾਈ ਤੁਹਾਡੀ ਤੁਸੀਂ ਦੇਖਣੀ ਹੈ ਕਿੰਨੀ ਪਾਉਣੀ ਹੈ। ਮੈਨੂੰ ਰਾਈ ਵੀ ਅੱਛੀ ਲੱਗਦੀ ਹੈ ਕਿ ਮੈਂ ਰਾਈ ਜ਼ਿਆਦਾ ਪਾਉਣੀ ਹੈ। ਹਰ ਇੱਕ ਚੀਜ਼ ਦੇ ਵਿੱਚ ਆਪਣੇ ਹਿਸਾਬ ਨਾਲ ਚੀਜ਼ ਪੈਂਦੀ ਆ। ਠੀਕ ਆ ਜੀ, ਆਪਾਂ ਕਰਤੀ ਗੈਸ ਕੱਟ। ਗੈਸ ਕੱਟ ਕਰਕੇ ਆਪਾਂ ਪਾਤੀ ਰਾਈ, ਫਿਰ ਪਾਇਆ ਆਪਾਂ ਨੇ ਕੜੀ, ਪੈ ਰਹੇ ਨੇ। ਫਿਰ ਪਾਇਆ ਆਪਾਂ ਨੇ ਪਿਆਜ਼। ਇਹ ਚੰਗੀ ਤਰ੍ਹਾਂ ਆਪਾਂ ਪਿਆਜ਼ ਭੁੰਨ ਲੈਂਦੇ ਹਾਂ। ਅੱਗੀ ਰਾਈ ਮੈਨੂੰ ਲੱਗ ਰਿਹਾ ਕਿ ਸਹੀ ਤਰੀਕੇ ਵਾਲੀ ਰਾਈ ਨਹੀਂ ਆਈ, ਕਿਉਂਕਿ ਬੜੀ ਬਰੀਕ ਜਿਹੀ ਰਾਈ ਹੈ ਇਹ। ਇਹ ਪਹਿਲੀ ਮਿਸਟੇਕ ਆ ਮੇਰੀ ਕਿ ਮੈਂ ਖਰੀਦ ਕੇ ਲੈ ਕੇ ਆਈ ਹਾਂ। ਵੈਸੇ ਮੇਰਾ ਸਾਰਾ ਸਮਾਨ ਮੇਰੇ ਹਸਬੈਂਡ ਲੈ ਕੇ ਆਉਂਦੇ ਨੇ, ਮੈਂ ਘੱਟ ਹੀ ਖਰੀਦਦਾਰੀ ਕਰਦੀ ਹਾਂ।
ਪਿਆਜ਼ ਆਪਣੇ ਭੁੱਜ ਗਏ, ਹਲਕੇ ਜਿਹੇ ਬਰਾਊਨ ਹੋ ਗਏ ਆ। ਤਾਂ ਇਹਦੇ ਵਿੱਚ ਪਾ ਰਹੀ ਹਾਂ ਮੈਂ ਹੁਣ ਟਮਾਟਰ, ਨਾਲ ਹਰੀ ਮਿਰਚ ਇੱਕ ਜੋ ਕੱਟੀ ਸੀ ਆਪਾਂ ਨੇ। ਇਹ ਚੀਜ਼ਾਂ ਆਪਾਂ ਚੰਗੀ ਤਰ੍ਹਾਂ ਫਰਾਈ ਕਰ ਲਾਂਗੇ। ਕੜੀ ਪੱਤਾ ਵੈਸੇ ਵੀ ਤੁਸੀਂ ਤੇਲ ਦੇ ਵਿੱਚ ਫਰਾਈ ਕਰਕੇ ਰੱਖੋ, ਖਾਓ ਤਾਂ ਬਹੁਤ ਟੇਸਟ ਚੀਜ਼ ਬਣਦੀ ਹੈ। ਇਹ ਚੀਜ਼ਾਂ ਨੂੰ ਮੈਂ ਬਹੁਤ ਖਾਂਦੀ ਹਾਂ। ਕੜੀ ਪੱਤਾ ਤਾਂ ਵੈਸੇ ਵੀ ਖਾਣਾ ਆਪਣੀ ਸਿਹਤ ਲਈ ਠੀਕ ਰਹਿੰਦਾ ਵਾ। ਇਹਦੇ ਵਿੱਚ ਪਾਏ ਆਪਾਂ ਨੇ ਆਲੂ, ਜੋ ਕਿ ਆਪਣੇ ਕੋਲੇ ਉਬਲੇ ਆਲੂ ਸੀਗਾ ਇੱਕ, ਇੱਕ ਨਹੀਂ ਕਾਫੀ ਪਏ ਆ, ਜਿਹਦੀ ਜ਼ਰੂਰਤ ਸੀ ਆਪਾਂ ਨਾ ਲੈ ਲਿਆ। ਆਪਾਂ ਇਹ 'ਚ ਪਾਵਾਂਗੇ ਹਲਕਾ ਜਿਹਾ ਨਮਕ ਸਵਾਦ ਅਨੁਸਾਰ। ਤੁਸੀਂ ਸਵਾਦ ਅਨੁਸਾਰ ਨਮਕ ਪਾਓ, ਜ਼ਿਆਦਾ ਖਾਣਾ ਘੱਟ ਖਾਣਾ ਇਹ ਤੁਹਾਡੇ ਤੇ ਹੈ। ਥੋੜ੍ਹੀ ਪਾਵਾਂਗੇ ਆਪਾਂ ਹਲਦੀ, ਕਿਉਂਕਿ ਹਲਦੀ ਆਪਣੀ ਹੱਡੀਆਂ ਨੂੰ ਬਹੁਤ ਮਜ਼ਬੂਤ ਕਰਦੀ ਹੈ, ਤਾਂ ਤੁਸੀਂ ਇਹ ਹਲਦੀ ਜ਼ਰੂਰ ਪਾਇਆ ਕਰੋ। ਮੈਂ ਪਾਵਾਂਗੀ ਥੋੜ੍ਹੀ ਜਿਹੀ ਸੁੰਢ, ਤੁਸੀਂ ਪਾਉਣੀ ਜਾਂ ਨਾ ਪਾਉਣੀ ਤੁਹਾਡੇ ਤੇ ਹੈ। ਥੋੜ੍ਹੀ ਪਾਵਾਂਗੇ ਲਾਲ ਮਿਰਚ, ਜ਼ਿਆਦਾ ਨਹੀਂ, ਇੱਕ ਚੁੰਡੀ, ਚੁੰਡੀ ਭਰ, ਜਿਹਨੂੰ ਚੁਟਕੀ ਕਹਿੰਦੇ, ਚੁੰਡੀ ਕਹਿੰਦੇ, ਚੁੰਡੀ ਭਰ ਕੇ ਪਾਈ ਹੈ ਮੈਂਨੇ ਮਿਰਚ, ਲਾਲ ਮਿਰਚ। ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਦੇ ਹਾਂ। ਮੈਂ ਹਲਕਾ ਜਿਹਾ ਇਹਦੇ ਵਿੱਚ ਪਾਣੀ ਪਾਵਾਂਗੀ, ਉਹ ਵੀ ਇੱਕ ਘੁੱਟ ਤੁਪਕਾ, ਕਿਉਂਕਿ ਪਾਣੀ ਪਾਉਣ ਦਾ ਮਕਸਦ ਪਾਣੀ ਪਾਉਣ ਦਾ ਮਕਸਦ ਕਿ ਇਹ ਆਪਣਾ ਥੱਲੇ ਨਾ ਲੱਗੇ। ਬਸ ਇਸ ਤੋਂ ਜ਼ਿਆਦਾ ਆਪਾਂ ਪਾਣੀ ਨਹੀਂ ਪਾਉਣਾ। ਇਹ ਆਪਣਾ ਮਸਾਲਾ ਤਿਆਰ ਆ ਤੇ ਆਪਾਂ ਇਹਦੇ ਵਿੱਚ ਪਾਵਾਂਗੇ ਹੁਣ ਪੋਹਾ। ਹਾਂਜੀ, ਆਪਾਂ ਪੋਹਾ ਪਾ ਕੇ ਮਿਕਸ ਕਰ ਲਿਆ। ਆਪਣਾ ਪੋਹਾ ਬਣ ਕੇ ਤਿਆਰ ਹੈ। ਤੇ ਤੁਸੀਂ ਵੀ ਦੱਸਿਆ ਕਰੋ ਕਿ ਤੁਸੀਂ ਕਿਸ ਤਰੀਕੇ ਨਾਲ ਬਣਾਉਂਦੇ ਆ। ਮੈਂ ਤੁਹਾਡਾ ਤਰੀਕੇ ਨਾਲ ਜ਼ਰੂਰ ਅਪਣਾਵਾਂਗੀ, ਤੁਹਾਡੀ ਵੀਡੀਓ ਜ਼ਰੂਰ ਵਾਚ ਕਰਾਂਗੀ। ਤੁਸੀਂ ਵੀ ਮੇਰੇ ਚੈਨਲ ਨੂੰ ਲਾਈਕ, ਕਮੈਂਟ ਔਰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਪਰ ਜ਼ਰੂਰ ਦੱਸਿਆ ਕਰੋ ਕਿ ਮੈਨੂੰ ਤੁਹਾਨੂੰ ਮੇਰੀ ਚੀਜ਼ ਕਿਸ ਤਰ੍ਹਾਂ ਲੱਗੀ, ਬਣੀ ਹੋਈ ਅੱਛੀ ਲੱਗੀ ਹੈ।
ਆਪਾਂ ਜੀ ਆਪਣੇ ਕੋਲੇ ਪਨੀਰ ਸੀ, ਆਪਾਂ ਨੇ ਪਨੀਰ ਵੀ ਐਡ ਕੀਤਾ ਇਹਦੇ ਵਿੱਚ, ਤੇ ਜੋ ਆਪਾਂ ਹੋਰ ਐਡ ਕੀਤਾ ਉਹ ਨੇ ਮੂੰਗਫਲੀ ਸੇਮ ਪਾਈ ਹੈ ਇਹਦੇ ਵਿੱਚ ਆਪਾਂ। ਤੇ ਤੁਸੀਂ ਇਹਦੇ ਵਿੱਚ ਆਪਾਂ ਹੋਰ ਵੀ ਪਾਵਾਂਗੇ, ਆਪਾਂ ਪਾਵਾਂਗੇ ਜੀ ਡਰਾਈ ਫਰੂਟ। ਡਰਾਈ ਫਰੂਟ ਦੇ ਵਿੱਚ ਮੈਂ ਜੋ ਪਾਇਆ ਨਾਰੀਅਲ, ਇਹ ਨਾਰੀਅਲ ਛੋਟੇ ਛੋਟੇ ਪੀਸ ਆਪਣੇ ਕੱਟੇ ਹੋਏ, ਤੇ ਨਾਲ ਪਾਏ ਜੀ ਆਪਾਂ ਨੇ ਬਦਾਮ। ਤਾਂ ਤੁਸੀਂ ਵੀ ਇਹ ਚੀਜ਼ਾਂ ਵਿੱਚ ਪਾ ਸਕਦੇ ਹੋਗੇ। ਜਿੰਨਾ ਚੀਜ਼ ਪਾਵਾਂਗੇ ਉਨਾ ਹੀ ਆਪਣਾ ਟੇਸਟ ਵਧੇਗਾ ਇਹ। ਤੋ ਆਪਾਂ ਪਾਵਾਂਗੇ ਇਹਦੇ ਵਿੱਚ ਇੱਕ ਨਿੰਬੂ ਵੀ ਪਾਣਾ ਹਲੇ ਆਪਾਂ। ਮੈਂ ਪਾਵਾਂਗੇ ਇਹਦੇ ਵਿੱਚ ਨਿੰਬੂ। ਆਪਾਂ ਇਹਦੇ ਬੀਜ ਕੱਢ ਲੈਣੇ ਆ, ਆਪਾਂ ਇਹਦੇ ਬੀਜ ਕੱਢ ਦਿੱਤੇ ਸੀ, ਰਹਿ ਗਿਆ ਹੋਇਆ ਤਾਂ ਫੇਰ ਨਿਕਲ ਜਾਏਗਾ। ਤੁਸੀਂ ਨਿੰਬੂ ਕਿੰਨਾ ਕੁ ਪਾਉਣਾ, ਕਿੰਨਾ ਕੁ ਖੱਟਾ ਖਾਣਾ ਤੁਸੀਂ ਖਾਓ। ਆਪਾਂ ਚੀਨੀ ਇਹਦੇ ਵਿੱਚ ਐਡ ਨਹੀਂ ਕੀਤੀ ਗਈ, ਕਿਉਂਕਿ ਚੀਨੀ ਐਡ ਕਰਨੀ ਮੈਨੂੰ ਚੰਗਾ ਨਹੀਂ ਲੱਗਿਆ। ਚੰਗੇ ਲੱਗਣ ਦਾ ਮਤਲਬ ਕਿ ਮੈਨੂੰ ਮਨਾਹੀ, ਸਖਤ ਮਨਾਹੀ ਹੈ ਕਿ ਚੀਨੀ ਐਡ ਕਰਨੀ ਹੈ। ਤੇ ਤੁਸੀਂ ਦੱਸਿਓ ਮੈਨੂੰ ਕਿ ਤੁਹਾਨੂੰ ਮੇਰੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਹੈ। ਬਹੁਤ ਬਹੁਤ ਧੰਨਵਾਦ, ਮਿਹਰਬਾਨੀ ਜੀ।